ਤੇ ਹਸਪੀਟਲ ਨੂੰ ਅਪਗ੍ਰੇਡ ਕਰ ਰਹੇ ਹਾਂ ਔਰ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਕਿਸੇ ਨੂੰ, ਪਹਿਲੀ ਗੱਲ ਤਾਂ ਕੈਂਪ ਲਾ ਕੇ, ਮੈਡੀਕਲ ਕੈਂਪ ਲਾ ਕੇ ਕਿਸੇ ਨੂੰ ਹਰ ਗੱਲ ਛੋਟੀ ਜੀ ਬਿਮਾਰੀ ਪਿੱਛੇ ਲਾਈਨਾਂ 'ਚ ਨਾ ਲੱਗਣਾ ਪਵੇ। ਜਿੰਨੇ ਵੀ ਤਹਿਸੀਲ ਦੇ ਜਾਂ ਜ਼ਿਲ੍ਹੇ ਦੇ ਹਸਪਤਾਲ ਨੇ, ਉੱਥੇ ਸੀਐਮਓਜ਼ ਨੂੰ, ਐਸਐਮਓਜ਼ ਨੂੰ ਅਸੀਂ ਆਰਡਰ ਕੀਤੇ ਨੇ ਕਿ ਕੋਈ ਵੀ ਦਵਾਈ ਜਿਹੜੀ ਹੈ ਬਾਹਰੋਂ ਨਾ ਲਿਖੀ ਜਾਵੇ। ਜੇ ਬਾਹਰੋਂ ਦਵਾਈ ਮੰਗਾਉਣੀ ਹੈ ਤਾਂ ਫਿਰ ਡਾਕਟਰ ਆਪ ਲੈ ਕੇ ਆਵੇ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਉਹ ਕੋਈ ਲੁੱਟ ਹੋਵੇ ਇਸ ਤਰ੍ਹਾਂ ਦੀ। ਤੇ ਸਾਨੂੰ ਦੱਸੋ ਕਿ ਕਿਹੜੀ ਦਵਾਈ ਨਹੀਂ ਹੈਗੀ, ਤਾਂ ਅਸੀਂ ਉਹ ਦਵਾਈ ਜਿਹੜੀ ਅਵੇਲੇਬਲ ਕਰਾਂਗੇ।
ਸੀਐਮ ਸਾਹਿਬ, ਪੰਜਾਬ ਸਰਕਾਰ ਵੱਲੋਂ ਵਧੀਆ ਉਪਰਾਲੇ ਕੀਤੇ ਨੇ ਸਿੱਖਿਆ ਕ੍ਰਾਂਤੀ ਨੂੰ ਲੈ ਕੇ, ਤੇ ਹੋਰ ਕੀ ਅੱਗੇ ਉਪਰਾਲਾ ਕੀਤਾ ਜੀ?
ਦੇਖੋ, ਐਜੂਕੇਸ਼ਨ ਵਾਲੇ ਪਾਸਿਓਂ ਮੈਂ ਹੁਣ ਸਕੂਲ ਆਫ ਐਮੀਨੈਂਸ ਸੂਬੇਦਾਰ ਮੇਵਾ ਸਿੰਘ, ਜਿਹੜਾ ਆਪਣੇ ਇੱਧਰ ਬਸੀ ਪਠਾਣਾ ਰੋਡ ਤੇ ਹੀ ਹੈ, ਉੱਥੇ ਜਾ ਕੇ ਆਏ ਆ। ਬੱਚੇ ਫਿਜ਼ਿਕਸ ਪੜ੍ਹ ਰਹੇ ਨੇ, ਬੱਚੇ ਕਾਮਰਸ ਪੜ੍ਹ ਰਹੇ ਨੇ, ਬਾਇਓਲੋਜੀ ਦੀਆਂ ਕਲਾਸਾਂ ਲੱਗ ਰਹੀਆਂ ਤੇ ਆਲੇ ਦੁਆਲੇ ਦੇ ਪਿੰਡਾਂ ਤੋਂ ਬੱਚੇ ਆ ਰਹੇ ਨੇ ਔਰ ਸਰਕਾਰੀ ਸਕੂਲਾਂ ਦੇ ਰਿਜ਼ਲਟ ਅੱਛੇ ਆ ਰਹੇ ਨੇ। ਸਾਡੇ ਬੱਚੇ ਜਿਹੜੇ ਨੇ ਉਹ JEE advance, JEE main, NEET ਹੈ ਨਾ, ਵੱਡੇ ਵੱਡੇ ਜਿਹੜੇ ਕੰਪੀਟੀਸ਼ਨ ਦੇ ਐਗਜ਼ਾਮ ਨੇ ਉਹ ਕਲੀਅਰ ਕਰ ਰਹੇ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ।
ਸੀਐਮ ਸਾਹਿਬ,
ਸੋ ਇੱਕ ਮਿੰਟ, ਸੋ ਆਉਣ ਵਾਲੇ ਦਿਨਾਂ 'ਚ ਹੋਰ ਜਿਹੜਾ ਐਜੂਕੇਸ਼ਨ ਸਿਸਟਮ ਹੈ ਉਹਨੂੰ ਹੋਰ ਅਪਗ੍ਰੇਡ ਕਰਾਂਗੇ ਔਰ ਸਾਡੇ ਅਧਿਆਪਕਾਂ ਨੂੰ ਅਸੀਂ ਫਿਨਲੈਂਡ ਜਾਂ ਸਿੰਗਾਪੁਰ ਦੀਆਂ ਬੈਸਟ ਅਕੈਡਮੀ ਜਿਹੜੀਆਂ ਨੇ, ਲੇਟੈਸਟ ਤਰੀਕੇ ਜਿਹੜੇ ਪੜ੍ਹਾਉਣ ਦੇ, ਉਹ ਸਿਖਾ ਕੇ ਲਿਆਉਂਦੇ।
ਬਸ ਯਾਰ।
IIM Ahmedabad ਵੀ ਭੇਜਦੇ ਹਾਂ ਬੱਚਿਆਂ ਨੂੰ ਤੇ ਟੀਚਰਾਂ ਨੂੰ। ਤੇ ਬਾਕੀ 10 ਲੱਖ ਰੁਪਇਆ ਪਰ ਫੈਮਿਲੀ ਜਿਹੜਾ ਸਿਹਤ ਬੀਮਾ ਜਿਹੜਾ ਉਹ ਬਸ ਆਉਣ ਵਾਲੇ ਦਿਨਾਂ 'ਚ ਸ਼ੁਰੂ ਹੋ ਜਾਊਗਾ, ਉਹਦੀ ਰਜਿਸਟ੍ਰੇਸ਼ਨ ਚੱਲ ਰਹੀ ਹੈ।
ਸਿਹਤ ਬੀਮਾ। ਜੀ।